ਦੇ ਸ਼ਹਿਰੀ, ਭਰੀ ਵੀ ਪ੍ਰੇਮ ਰਸ ਦੀ ਸੰਗ ਤੇ, ਸੰਗ ਤੇ। ਸੂਰਮੇ ਤਿਆਰ ਜਾਣ ਨੂੰ ਨਿੱਤ ਜੰਗ ਤੇ, ਸੂਰਮੇ ਤਿਆਰ ਜਾਣ ਨੂੰ ਨਿੱਤ ਜੰਗ ਤੇ, ਨਿੱਤ ਜੰਗ ਤੇ, ਨਿੱਤ ਜੰਗ ਤੇ।
ਸੋ ਇਸ ਤਰ੍ਹਾਂ ਗੁਰੂ ਪਿਆਰਿਓ, ਜਦੋਂ ਘਾਹ ਦੇ ਸੋਹਣੇ ਸੋਹਣੇ ਘਾਹ ਖੋਤ ਕੇ ਲਿਆਇਆ ਨਾ, ਤੇ ਉਹਦਾ ਘਾਹ ਫਿਰ ਵੱਖਰਾ ਹੀ ਲੱਗੇ। ਤੇ ਜਦੋਂ ਸੌਂਦੇ ਖਾਂ ਦਰੋਗਾ ਅਤੇ ਜਿਹੜੇ ਘੋੜਿਆਂ ਨੂੰ ਪਾਲਣ ਵਾਲੇ ਇੰਚਾਰਜ ਰੋਜ਼ ਘਾਹ ਖਰੀਦਣ ਵਾਸਤੇ ਆਉਂਦੇ ਸਨ, ਪਰ ਅੱਜ ਉਹਨੇ ਵੇਖਿਆ ਵੀ ਜਿਹੜਾ ਆਹ ਕਸੇਰਾ ਘਾਹ ਖੋਤਣ ਵਾਲਾ, ਇਹਦਾ ਘਾਹ ਹੈ ਜਿਹੜਾ ਇਹ ਵੱਖਰਾ ਹੈ। ਉਹਨੂੰ ਕਹਿਣ ਲੱਗੇ ਵੀ ਦੱਸ ਤੂੰ ਕਿੰਨੇ ਪੈਸੇ ਲੈਣੇ ਆ ਘਾਹ ਦੇ, ਇੱਕ ਪੰਡ ਦੇ ਕਿੰਨੇ ਪੈਸੇ ਲੈਣੇ ਆ? ਹੁਣ ਗੁਰੂ ਦੇ ਪਿਆਰੇ ਨੂੰ ਪੈਸਿਆਂ ਤੱਕ ਥੋੜਾ ਮਤਲਬ ਸੀ, ਉਹਨੂੰ ਤਾਂ ਅਸਲੀ ਮਕਸਦ ਹੋਰ ਹੀ ਸੀ। ਉਹਨਾਂ ਕਿਸੇ ਵਿਧਾ ਉਹਨਾਂ ਘੋੜਿਆਂ ਕੋਲੇ ਪਹੁੰਚਣਾ ਚਾਹੁੰਦਾ ਸੀ। ਉਹ ਕਹਿੰਦਾ ਜੀ ਮੈਂ ਤਾਂ ਪ੍ਰਸ਼ਾਦਾ ਪਾਣੀ ਛਕਣਾ ਹੈ, ਪ੍ਰਸ਼ਾਦਾ ਪਾਣੀ ਛਕ ਕੇ ਮੈਂ ਤਾਂ ਟਾਈਮ ਪਾਸ ਕਰਨਾ ਹੈ, ਜਿੰਨੇ ਤੁਸੀਂ ਦੇ ਦਿਓਗੇ ਓਨੇ ਪ੍ਰਵਾਨ ਹੈ। ਇਸ ਵਾਸਤੇ ਕਹਿੰਦੇ ਦੂਜੇ ਕਸੇਰਿਆਂ ਦੇ ਨਾਲੋਂ ਉਹਨੂੰ ਦੁੱਗਣਾ ਰੇਟ ਦੇ ਦਿੱਤਾ ਤੇ ਘੋੜਿਆਂ ਨੇ ਬੜਾ ਖੁਸ਼ ਹੋ ਕੇ ਖਾਧਾ। ਇਹ ਅੰਦਰ ਦੀ ਭਾਵਨਾ, ਅੰਦਰ ਦਾ ਪ੍ਰੇਮ ਹੈ। ਕੁਝ ਦਿਨ ਇਸ ਤਰ੍ਹਾਂ ਕਹਿੰਦੇ ਚੱਲਦਾ ਰਿਹਾ। ਘਾਹ ਜਿਹੜਾ ਉਹ ਜਿਹੜਾ ਸੀ ਬਿਧੀ ਚੰਦ ਲੈ ਕੇ ਆਵੇ ਤੇ ਦਰੋਗੇ ਦੇ ਬੰਦੇ ਜਿਹੜੇ ਉਹ ਲੈ ਜਾ ਕਰਨ। ਤੇ ਇੱਕ ਟਾਈਮ ਐਸਾ ਹੋਇਆ, ਉਹਨੂੰ ਕਹਿੰਦੇ ਯਾਰ ਅਸੀਂ ਘਾਹ ਲੈਣ ਵਾਸਤੇ ਆਉਣੇ ਆ, ਤੂੰ ਤਾਂ ਪੈਸੇ ਲੈਣੇ ਆ, ਤੂੰ ਸਿੱਧਾ ਹੀ ਘੋੜਿਆਂ ਨੂੰ ਜਾ ਕੇ ਇਹ ਘਾਹ ਪਾ ਦਿਆ ਕਰ। ਤੇ ਉਹ ਇਹ ਗੱਲ ਤਾਂ ਭਾਲਦਾ ਹੀ ਸੀ। ਇਸ ਵਾਸਤੇ ਕਹਿੰਦੇ ਕੁਝ ਸਮੇਂ ਦੇ ਬਾਅਦ ਬਿਧੀ ਚੰਦ ਨੂੰ ਸਮਾਂ ਮਿਲ ਗਿਆ ਤੇ ਜਾ ਕੇ ਹਰਾ ਹਰਾ ਘਾਹ ਹੈ ਜਿਹੜਾ ਉਹ ਉਹਨਾਂ ਘੋੜਿਆਂ ਨੂੰ ਪਾਇਆ ਕਰੇ ਤੇ ਦਰਸ਼ਨ ਕਰਕੇ ਨਿਹਾਲ ਹੋ ਗਿਆ ਵੀ ਗੁਰੂ ਦੀ ਭੇਟਾ ਹੈ। ਗੁਰੂ ਸਾਹਿਬ ਦੇ ਚੜ੍ਹਨ ਵਾਸਤੇ ਬਸ ਬੜੇ ਪਰਮਾਤਮਾ ਨੇ ਸੋਹਣੇ ਪੂਤਲੇ ਘੜੇ ਆ ਇਹ। ਤੇ ਮਨ ਦੇ ਵਿੱਚ ਵੈਰਾਗ ਵੀ ਆਉਂਦਾ ਸੀ ਵੀ ਵੈਰੀਆਂ ਨੇ, ਦੁਸ਼ਮਣਾਂ ਨੇ ਇਹ ਕੀ ਕੀਤਾ, ਗੁਰੂ ਘਰ ਦੀ ਜਿਹੜੀ ਅਮਾਨਤ ਹੈ ਧੱਕੇ ਦੇ ਨਾਲ ਖੋਹ ਲਈ ਹੈ। ਇਸ ਵਾਸਤੇ ਕੁਝ ਸਮਾਂ ਤਾਂ ਲੰਘਿਆ ਤੇ ਗੁਰੂ ਪਿਆਰਿਓ ਕਹਿੰਦੇ ਘੋੜਾ ਤੇ ਫੋੜਾ ਪਲੋਸੇ ਤੋਂ ਵੱਧ ਹੈ, ਤੇ ਉਹਨਾਂ ਦੇ ਉੱਤੇ ਹੱਥ ਵੀ ਫੇਰ ਦਿਆ ਕਰੇ ਤੇ ਉਹਨਾਂ ਦੀ ਸੇਵਾ ਵੀ ਕਰਿਆ ਕਰੇ ਗੁਰੂ ਦੀ ਅਮਾਨਤ ਸਮਝ ਕੇ, ਤੇ ਘੋੜਿਆਂ ਦੇ ਰੰਗ ਬਦਲ ਗਏ। ਤਾਂ ਜਿਹੜੇ ਇੰਚਾਰਜ ਸੀ ਕੋਤਵਾਲ, ਜਿਹੜਾ ਘੋੜਿਆਂ ਦਾ ਇੰਚਾਰਜ ਸੀ ਨਾ, ਉਹ ਕਹਿਣ ਲੱਗਿਆ ਵੀ ਆਪਾਂ ਇਹਨੂੰ ਪੱਕਾ ਹੀ ਸੇਵਾਦਾਰ ਰੱਖ ਲਈਏ, ਇੱਥੇ ਘੋੜਿਆਂ ਦੀ ਸੇਵਾ ਕਰੇਗਾ। ਤਾਂ ਜਿਹੜਾ ਸੌਂਦੇ ਖਾਂ ਸੀ ਉਹਨੇ ਹੁਕਮ ਦੇ ਦਿੱਤਾ ਵੀ ਠੀਕ ਹੈ, ਇਹਨੇ ਪ੍ਰਸ਼ਾਦਾ ਪਾਣੀ ਛਕਣਾ ਹੈ, ਇੱਥੋਂ ਪ੍ਰਸ਼ਾਦਾ ਪਾਣੀ ਛਕੀ ਜਾਊਗਾ। ਤਾਂ ਉਹਨੂੰ ਪੱਕਾ ਨੌਕਰ ਰੱਖ ਲਿਆ। ਆਓ ਗੁਰੂ ਪਿਆਰਿਓ, ਗੁਰੂ ਦੀ ਅਮਾਨਤ ਜਾਣ ਕੇ ਭਾਈ ਬਿਧੀ ਚੰਦ ਦਿਨ ਰਾਤ ਸੇਵਾ ਕਰਦਾ ਹੈ, ਨਵਾਂ ਨਵਾਂ ਰੇਤਾ ਲਿਆ ਕੇ ਉਹਨਾਂ ਦੇ ਥੱਲੇ ਵਿਛਾਉਂਦਾ ਹੈ, ਖਰਖਰਾ ਮਾਰਦਾ ਹੈ, ਉਹਨਾਂ ਨੂੰ ਪਾਣੀ ਪਿਆਉਂਦਾ ਹੈ ਤੇ ਸੋਹਣਾ ਸੋਹਣਾ ਘਾਹ ਖੋਤ ਕੇ ਲਿਆਉਂਦਾ ਹੈ। ਗੁਰੂ ਦਾ ਪਿਆਰਾ ਫਿਰ ਕਿਵੇਂ? ਗੁਰੂ ਦਾ ਪਿਆਰਾ ਗੁਰੂ ਦੀ ਬਖਸ਼ਿਸ਼ ਦੇ ਨਾਲ ਉਸ ਤਬੇਲੇ ਦੇ ਵਿੱਚ ਘੋੜਿਆਂ ਦੀ ਸੇਵਾ ਕਰਦਾ ਹੈ ਤੇ ਨਾਲੇ ਉਹਨਾਂ ਨਾਂ ਪੁੱਛਿਆ ਨਾ ਜਦੋਂ, ਕਹਿੰਦਾ ਜੀ ਮੇਰਾ ਨਾਂ ਤਾਂ ਬਾਹਲੇ ਨਾਂ ਲੈਂਦੇ ਆ, ਮੈਨੂੰ ਤਾਂ ਭੌਂਦੂ ਵੀ ਕਹਿ ਦਿੰਦੇ ਆ। ਇਸ ਵਾਸਤੇ ਕਵੀ ਦੀ ਕਲਮ ਨੇ ਉਹ ਜ਼ਿਕਰ ਕਰਿਆ। ਸ਼੍ਰੋਮਣੀ ਸ਼ਾਇਰ ਮਹਾਕਵੀ ਬਾਬੂ ਰਜਬ ਅਲੀ ਖਾਨ ਜੀ ਸਾਹੋਕੇ ਵਾਲਿਆਂ ਦੀ ਕਲਮ ਤੋਂ ਤੁਹਾਡੀ ਸੇਵਾ ਦੇ ਵਿੱਚ ਕਿਵੇਂ ਭਾਈ ਬਿਧੀ ਚੰਦ ਤਬੇਲੇ ਦੇ ਵਿੱਚ ਦਿਲਬਾਗ ਤੇ ਗੁਲਬਾਗ ਦੀ ਸੇਵਾ ਕਰਦਾ ਹੈ, ਉਸ ਵੇਲੇ ਦੀ ਦਾਸਤਾਨ ਮਹਿਮੇ ਸਰਜੇ ਵਾਲਾ ਜੱਥਾ ਇਉਂ ਬੇਨਤੀ ਕਰ ਰਿਹਾ ਹੈ।
ਹੋ ਪਿਆ ਭੌਂਦੂ ਦੁੱਖੜੇ ਭੋਗੇ, ਕਿਹਾ ਸੌਂਦੇ ਖਾਂ ਦਰੋਗੇ, ਘਾਹ ਲਿਆਉਣੇ ਵਛੇਰਿਆਂ ਜੋਗੇ, ਤੇ ਚਰੀ ਗਵਾਰਾਂ ਕੁੱਤਰਦੇ, ਨਿਤ ਜਾਣ ਵਛੇਰੇ ਉੱਤਰਦੇ, ਨਿਤ ਜਾਣ ਵਛੇਰੇ ਉੱਤਰਦੇ।
ਲਿਆ ਖੱਬਲ ਤਬ ਵੱਢ ਖੂਹੋਂ, ਜਲ ਕੋਤਲ ਪੀਂਦੇ ਖੂਹੋਂ, ਸਤ ਬਚਨ ਪੁਕਾਰੇ ਮੂੰਹੋਂ, ਗੱਲ ਮੁੱਲ ਦੀ ਵਾਧੂ ਬਕਦਾ ਨਾ, ਕੰਮ ਕਰਦਾ ਭੌਂਦੂ ਥੱਕਦਾ ਨਾ, ਕੰਮ ਕਰਦਾ ਭੌਂਦੂ ਥੱਕਦਾ ਨਾ।
ਜਾ ਪਾਵੇ ਗਵਾਰਾਂ ਚਰੀਆਂ, ਵੱਢ ਵੱਢ ਕੇ ਲਗਰਾਂ ਹਰੀਆਂ, ਢੋ ਵੱਢਦਾ ਦੋ ਤਿੰਨ ਭਰੀਆਂ, ਘਾਹ ਲਿਆਉਂਦਾ ਚੂਰੀ ਵਰਗੇ ਜੀ, ਖੁਸ਼ ਹੋ ਕੇ ਕੋਤਲ ਚਰਦੇ ਜੀ, ਖੁਸ਼ ਹੋ ਕੇ ਕੋਤਲ ਚਰਦੇ ਜੀ।
ਸੀ ਬਹੁਤਾ ਘਸੇਰਾ ਕਾਮਾ, ਝੁਕ ਸੱਤ ਸੱਤ ਕਰੇ ਸਲਾਮਾਂ, ਫੜ ਪੂੰਝੇ ਜੀਨ ਲਗਾਮਾਂ, ਸ਼ੈ ਹੋਰ ਕਿਸੇ ਵੱਲ ਤੱਕਦਾ ਨਾ, ਕੰਮ ਕਰਦਾ ਭੌਂਦੂ ਥੱਕਦਾ ਨਾ, ਕੰਮ ਕਰਦਾ ਭੌਂਦੂ ਥੱਕਦਾ ਨਾ।
ਰਹੇ ਸੌਂਦੇ ਖਾਂ ਤੋਂ ਡਰਦਾ, ਪਲ ਪਲ ਤੇ ਹਾਜ਼ਰੀ ਭਰਦਾ, ਐ ਸਾਫ਼ ਸਟੇਬਲ ਕਰਦਾ, ਜਿਉਂ ਥਾਲੀ ਮਾਂਜੀ ਬਾਹਮਣ ਦੀ, ਫਿਰ ਖੁਰਲੀ ਭਰਦੇ ਧਾਮਣ ਦੀ, ਫਿਰ ਖੁਰਲੀ ਭਰਦੇ ਧਾਮਣ ਦੀ।
ਜਾ ਖੜਨ ਨਿਹਾਰੀ ਚਰਕੇ, ਰੀਝ ਨਾਲ ਖਰਖਰਾ ਕਰਕੇ, ਮੁਖ ਧੋਂਦਾ ਬਾਲਟੀ ਭਰ ਕੇ, ਤੇ ਸੇਵਾ ਕਰਦਾ ਅੱਕਦਾ ਨਾ, ਕੰਮ ਕਰਦਾ ਭੌਂਦੂ ਥੱਕਦਾ ਨਾ, ਕੰਮ ਕਰਦਾ ਭੌਂਦੂ ਥੱਕਦਾ ਨਾ।
ਲਿਆ ਹੇਠ ਵਿਛਾ ਤੇ ਰੇਤੇ, ਲਿਆ ਹੇਠ ਵਿਛਾ ਤੇ ਰੇਤੇ, ਬਹਿਣ ਸੌਖੇ ਰਹੇ ਸਵੇਤੇ, ਤੀਏ ਰੋਜ਼ ਮਸਾਲੇ ਦੇਤੇ, ਵਿੱਚ ਧਰੇ ਲਿਆਣ ਰਕਾਬੀ ਦੇ, ਚੱਬ ਜਾਂਦੇ ਵਾਂਗ ਜਲਾਬੀ ਦੇ, ਚੱਬ ਜਾਂਦੇ ਵਾਂਗ ਜਲਾਬੀ ਦੇ।
ਪੱਗ ਪਾਟੀ ਮੈਲਾ ਚੋਗਾ, ਐਸਾ ਨਫਰ ਨੇਕ ਨਾ ਹੋਗਾ, ਖੁਸ਼ ਸੌਂਦੇ ਖਾਂ ਦਰੋਗਾ, ਕਹੇ ਚੀਜ਼ ਕਿਸੇ ਦੀ ਚੱਕਦਾ ਨਾ, ਕੰਮ ਕਰਦਾ ਭੌਂਦੂ ਥੱਕਦਾ ਨਾ, ਕੰਮ ਕਰਦਾ ਭੌਂਦੂ ਥੱਕਦਾ ਨਾ।
ਕੁੜ ਕੱਢਦੇ ਰੇਵੀਆਂ ਚਾਲਾਂ, ਕਦੇ ਗਾਮ ਦੇ ਗਾਮ ਰਹਾਲਾਂ, ਤੇਜ਼ ਭੱਜਦੇ ਕਰਨ ਕਮਾਲਾਂ, ਕੀ ਸੁਰਤ ਸੰਭਲ ਜੇ ਚਮਕੇ ਤੋਂ, 20 ਕੋਹ ਲੰਘਦੇ ਅੱਖ ਝਮਕੇ ਤੋਂ, 20 ਕੋਹ ਲੰਘਦੇ ਅੱਖ ਝਮਕੇ ਤੋਂ।
ਪਤਲਾ ਲਾ ਸੀਨੇ ਚੌੜੇ, ਪਏ ਚੱਬਦੇ ਲਗਾਮਾਂ ਕੌੜੇ, ਗੰਢਾਂ ਦੇਣ ਹਵਾ ਨੂੰ ਦੌੜੇ, ਦਮ ਹੌਲੀ ਤੁਰ ਕੇ ਪੱਕਦਾ ਨਾ, ਕੰਮ ਕਰਦਾ ਭੋਂਦੂ ਥੱਕਦਾ ਨਾ, ਕੰਮ ਕਰਦਾ ਭੋਂਦੂ ਥੱਕਦਾ ਨਾ।
ਨਹਿ ਵਗਦੀ ਕੋਲੋਂ ਰਾਵੀ, ਨਹਿ ਵਗਦੀ ਕੋਲੋਂ ਰਾਵੀ, ਬਾਬੂ ਵੇਖੇ ਪਾਰ ਲੰਘਾਵੀ। ਕਿਸੇ ਦਿਨ ਜੇ ਲੱਗ ਗਿਆ ਦਾਅ ਵੀ, ਮੈਂ ਕਰ ਜੂੰ ਕਾਰ ਚਲਾਕੀ ਦੀ, ਨਾ ਮਿਲਣੀ ਪੈੜ ਅਰਾਕੀ ਦੀ, ਨਾ ਮਿਲਣੀ ਪੈੜ ਅਰਾਕੀ ਦੀ।
ਟਿੱਕੇ ਚੱਲਦੇ ਪੈਣ ਵਹੇਰੇ, ਢਿੱਗਾਂ ਡਿੱਗੀਆਂ ਰਹਿਣ ਚੁਫੇਰੇ, ਮੱਝ ਦਾ ਮੂੰਹ ਤਰਨ ਵਛੇਰੇ, ਸੁਣ ਖੜਕੇ ਦਿਲ ਤੋਂ ਝੱਕਦਾ ਨਾ, ਕੰਮ ਕਰਦਾ ਭੋਂਦੂ ਥੱਕਦਾ ਨਾ, ਕੰਮ ਕਰਦਾ ਭੋਂਦੂ ਥੱਕਦਾ ਨਾ।
ਦਿਨ ਰਾਤ ਘੋੜਿਆਂ ਦੀ ਸੇਵਾ ਕਰਦਾ, ਆਪਣਾ ਵਿਸ਼ਵਾਸ ਬਣਾ ਲਿਆ। ਇਧਰੋਂ ਤਾਂ ਸੌਂਦੇ ਖਾਂ ਨੂੰ ਵਿਸ਼ਵਾਸ ਹੁੰਦਾ ਜਾਂਦਾ ਵੀ ਬੰਦਾ ਮਿਲਿਆ ਤਾਂ ਬੜਾ ਵਧੀਆ, ਉਹ ਵੀ ਬਿਨਾਂ ਪੈਸਿਆਂ ਤੋਂ। ਉਧਰ ਗੁਰੂ ਦਾ ਸਿੱਖ ਹੈ, ਬਿਧੀ ਚੰਦ ਬਣਾਵੇ ਵਿਧੀਆਂ, ਉਹ ਵਿਧੀ ਬਣਾ ਰਿਹਾ ਵੀ ਕਿਸ ਤਰ੍ਹਾਂ ਇਹ ਘੋੜੇ ਲਿਜਾਏ ਜਾਣ, ਵਛੇਰੇ ਕਿਸ ਤਰ੍ਹਾਂ ਲੈ ਕੇ ਜਾਏ ਜਾਣ। ਤਾਂ ਕਹਿੰਦੇ ਹੌਲੀ ਹੌਲੀ ਕੁਝ ਸਮਾਂ ਲੰਘਿਆ ਤੇ ਰਾਵੀ ਦਰਿਆ ਨਾਲ ਦੀ ਲੰਘਦਾ ਸੀ, ਉਹ ਵੀ ਤਰੀਕਾ ਸੀ। ਇਸ ਵਾਸਤੇ ਕਹਿੰਦੇ ਇੱਕ ਪੱਥਰ ਸਿੱਟ ਦਿੰਦਾ ਤੇ ਜਿਹੜੇ ਪਹਿਰੇਦਾਰ ਸੀ ਉਹ ਖੜਾਕ ਸੁਣਦੇ ਆਉਂਦੇ। ਕੋਈ ਤਾਂ ਕਹਿੰਦਾ ਵੀ ਢਿੱਗ ਡਿੱਗੀ ਹੈ, ਕੋਈ ਕਹਿੰਦਾ ਵੀ ਮਗਰਮੱਛ ਹੈ ਜਿਹੜਾ ਉਹ ਦਰਿਆ ਦੇ ਨਾਲ ਵੱਜਦਾ, ਵੱਡੇ ਵੱਡੀਆਂ ਮੱਛੀਆਂ ਜਿਹੜੀਆਂ ਉਹ ਦਰਿਆਵਾਂ ਦੇ ਨਾਲ, ਦਰਿਆ ਦੇ ਵਿੱਚ ਪਾਣੀ ਵਗਦੇ ਦੇ ਵਿੱਚੋਂ ਕਿਲੇ ਦੇ ਨਾਲ ਉਹ ਟੱਕਰਾਂ ਮਾਰਦੇ ਆ, ਉਹ ਖੜਕਾ ਹੁੰਦਾ ਹੈ। ਕਿਸੇ ਨੇ ਇੱਧਰ ਵੱਲ ਧਿਆਨ ਨਾ ਦਿੱਤਾ। ਇਸ ਵਾਸਤੇ ਗੁਰੂ ਦਾ ਸਿੱਖ ਜਿਹੜਾ ਉਹ ਇਮਤਿਹਾਨ ਦੀ ਤਿਆਰੀ ਕਰ ਰਿਹਾ ਹੈ। ਆਓ ਕਿਸ ਤਰ੍ਹਾਂ ਉਹ ਕਿਲੇ ਦੇ ਉੱਤੋਂ ਜਿਹੜਾ ਪੱਥਰ ਸੁੱਟਦਾ ਹੈ ਰਾਵੀ ਦਰਿਆ ਦੇ ਵਿੱਚ, ਤੇ ਜਿਹੜੇ ਸੋਚਣ ਵਾਲੇ ਆ ਅੱਡੋ ਅੱਡੀ ਆਈਡੀਏ ਲਾਉਂਦੇ ਆ, ਨਕਤੇ ਲਾਉਂਦੇ ਆ। ਉਸ ਵੇਲੇ ਦੀ ਦਾਸਤਾਨ ਬਾਬੂ ਜੀ ਦੀ ਕਲਮ ਤੋਂ ਮਹਿਮੇ ਵਾਲਾ ਜੱਥਾ ਇਉਂ ਬੇਨਤੀ ਕਰ ਰਿਹਾ ਹੈ।
ਹੋ ਪੱਥਰ ਗੇਰਿਆ ਜਦੋਂ ਧੜਾਕ ਦੇ ਕੇ, ਪਹਿਰੇਦਾਰ ਗਏ ਦੌੜ ਚੁਫੇਰਿਆਂ ਤੋਂ। ਕੋਈ ਆਖਦਾ ਚੜ੍ਹਿਆ ਦਰਿਆ ਵਗਦਾ, ਆਈ ਆਵਾਜ਼ ਕਿਨਾਰਿਆਂ ਗੇਰਿਆਂ ਤੋਂ।
ਹੋ ਕੋਈ ਆਖਦਾ ਉਛਲਿਆ ਮੱਛ ਹੋਣਾ, ਹੋ ਮਾਰੀ ਛਾਲ ਸੰਸਾਰ ਦੇ ਘੇਰਿਆਂ ਤੋਂ। ਆਂਦੀਆਂ ਆਪ ਸਟਰੀਮ ਤੋਂ ਬੁਲਟਾਂ ਜੀ, ਲੱਗੇ ਖੌਫ ਜਾਨਵਰਾਂ ਬੇਰਿਆਂ ਤੋਂ।
ਉਹ ਕੋਈ ਕਹੇ ਜਹਾਜ਼ ਸੌਦਾਗਰਾਂ ਦਾ ਆਇਆ, ਖੜਕ ਗਿਆ ਲੰਘ ਵਹੇਰਿਆਂ ਤੋਂ, ਜਲ ਠਹਿਕਦਾ ਨਾਲ ਫਸੀਲ ਦੇ ਜੀ, ਗਿਰ ਗਈ ਲੱਗੇ ਨਾ ਖਬਰ ਹਨੇਰਿਆਂ ਤੋਂ।
ਹੋ ਰਾਖੀਦਾਰ ਸਲੋਤਰੀ ਘੋੜਿਆਂ ਦੀ, ਰਹਿੰਦੇ ਜਾਗਦੇ ਡਰਨ ਲੁਟੇਰਿਆਂ ਤੋਂ। ਹੋ ਕੋਈ ਕਹੇ ਮੈਂ ਸੁਣੀ ਗੜੂਨ ਭਾਰੀ, ਓ ਇੱਟਾਂ ਗਿਰਦੀਆਂ ਜਾਣ ਬਨੇਰਿਆਂ ਤੋਂ।
ਹੋ ਕਹਿਣ ਰਾਵੀ ਦੇ ਵਿੱਚ ਛਲਾਂਗ ਮਾਰੀ, ਕਹਿਣ ਰਾਵੀ ਦੇ ਵਿੱਚ ਛਲਾਂਗ ਮਾਰੀ, ਚੋਰ ਮੁੜ ਗਿਆ ਆਣ ਵਛੇਰਿਆਂ ਤੋਂ। ਅਹਿਲਕਾਰ ਕੁੱਲ ਮਾਰਦੇ ਝਾਤੀਆਂ ਨੂੰ, ਉੱਠ ਉੱਠ ਕੇ ਮਹਿਲ ਉਚੇਰਿਆਂ ਤੋਂ।
ਹੋ ਸਾਰੇ ਕਿਲੇ ਦੇ ਵਿੱਚ ਪੰਧੋਲ ਪੈ ਗਿਆ, ਹੋ ਭੱਜੇ ਆਉਣ ਪਠਾਣ ਕੁੱਲ ਡੇਰਿਆਂ ਤੋਂ।
ਰਜਬ ਅਲੀ ਚੁਰਾਏ ਨਾ ਜਾਣ ਘੋੜੇ, ਮੂੰਹੋਂ ਬੋਲਿਆ ਗਿਆ ਨਾ ਬਥੇਰਿਆਂ ਤੋਂ, ਮੂੰਹੋਂ ਬੋਲਿਆ ਗਿਆ ਨਾ ਬਥੇਰਿਆਂ ਤੋਂ।
ਇਸ ਤਰ੍ਹਾਂ ਗੁਰੂ ਪਿਆਰਿਓ, ਤਿਆਰੀ ਆਪਦੀ ਸਾਰੀ ਕਰ ਲਈ ਹੈ ਤੇ ਉਧਰ ਪ੍ਰਮੋਸ਼ਨ ਹੋ ਗਈ ਹੈ। ਸੌਂਦੇ ਖਾਂ ਨੂੰ ਕਹਿ ਕੇ ਭੌਂਦੂ ਦੀ ਪ੍ਰਮੋਸ਼ਨ ਕਰਤੀ ਹੈ, ਵੱਡਾ ਅਹੁਦਾ ਮਿਲ ਗਿਆ। ਤੇ ਹੁਣ ਨਾਲ ਵਾਲੇ ਜਿਹੜੇ ਮੁਲਾਜ਼ਮ ਹੁੰਦੇ ਆ, ਉਹ ਕਹਿੰਦੇ ਵੀ ਪਾਰਟੀ ਦਿਓ। ਇਸ ਵਾਸਤੇ ਕਹਿੰਦੇ ਉਹਨੇ ਤਰੀਕਾ ਲੱਭਿਆ ਤੇ ਮਦਹੋਸ਼ ਉਹਨਾਂ ਨੂੰ ਜਿੰਨੇ ਵੀ ਪਹਿਰੇਦਾਰ ਸੀ, ਕਹਿੰਦੇ ਕੋਈ ਨਹੀਂ, ਸ਼ਾਮ ਨੂੰ ਪਾਰਟੀ ਕਰਾਂਗੇ ਅੱਜ। ਤੇ ਗੁਰੂ ਦੇ ਪਿਆਰੇ ਨੇ ਕਹਿੰਦੇ ਉਹ ਕਿਉਂਕਿ ਇੰਚਾਰਜ ਸੀ, ਜਿਹੜਾ ਕੁਝ ਹੁਕਮ ਕਰਦਾ ਸੀ ਸਾਰਾ ਕੁਝ ਉਹ ਮਿਲਦਾ ਸੀ। ਸੌਂਦੇ ਖਾਂ ਦੇ ਨੌਕਰਾਂ ਨੂੰ ਕਹਿ ਦਿੱਤਾ ਵੀ ਆਹ ਕੁਝ ਚਾਹੀਦਾ ਹੈ। ਤਾਂ ਉਹਨੇ ਜਿਹੜੇ ਉੱਥੇ ਪਹਿਰੇਦਾਰ ਸੀ ਸਾਰਿਆਂ ਨੂੰ, ਉਹਨਾਂ ਨੂੰ ਮਦਹੋਸ਼ ਕਰ ਦਿੱਤਾ। ਸ਼ਰਾਬ ਜਿਹੜੀ ਚੰਦਰੇ ਸੇ ਤੇ ਇਹਦੇ ਨਸ਼ੇ ਦੇ ਵਿੱਚ ਸਾਰੇ ਲਿਟ ਗਏ ਐ। ਜਦੋਂ ਪਤਾ ਲੱਗਿਆ ਵੀ ਐ ਟਿਕਾ ਹੋ ਗਿਆ ਤੇ ਕਿਸੇ ਪਾਸੇ ਕੋਈ ਪਰਿੰਦਾ ਫਰ ਨਹੀਂ ਮਾਰਦਾ, ਤੇ ਗੁਰੂ ਦੇ ਪਿਆਰੇ ਨੇ ਕਹਿੰਦੇ ਪਾਈ ਹੈ ਦਿਲਬਾਗ ਦੇ ਉੱਤੇ ਕਾਠੀ ਪਾਈ ਹੈ ਤੇ ਅੱਧੀ ਰਾਤ ਦਾ ਸਮਾਂ ਹੈ ਤੇ ਰਾਵੀ ਦੇ ਵਿੱਚ, ਦਰਿਆ ਦੇ ਵਿੱਚ, ਕਿਉਂਕਿ ਦਰਿਆਈ ਘੋੜੇ ਸਨ, ਤਰਨ ਜਾਣਦੇ ਸਨ, ਤਰਨਾ ਉਹਨਾਂ ਦਾ ਕੰਮ ਸੀ। ਇਸ ਵਾਸਤੇ ਗੁਰੂ ਬਿਧੀ ਚੰਦ ਨੇ ਲੈ ਕੇ ਗੁਰੂ ਦਾ ਆਸਰਾ ਲਾਉਣੀ ਤਾਂ ਅਸੀਂ ਕਵਿਤਾ ਸੀ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ, ਸੈਕਟਰੀ ਸਾਹਿਬਾਂ ਦੇ ਵੀ ਬੰਦ, ਇੱਥੇ ਹੀ ਬਸ ਕਰੋ। ਇਸ ਵਾਸਤੇ ਇੱਕ ਘੋੜਾ ਜਿਹੜਾ ਦਿਲਬਾਗ ਉਹ ਲੈ ਕੇ ਆਉਂਦਾ ਹੈ, ਰਾਵੀ ਦੇ ਵਿੱਚ ਛਾਲ ਮਾਰਦਾ ਹੈ ਤੇ ਗੁਰੂ ਪਿਆਰਿਓ, ਦਿਨ ਚੜ੍ਹਦਾ ਜਦੋਂ ਪਤਾ ਲੱਗਦਾ ਵੀ ਅਸੀਂ ਤਾਂ ਲੁੱਟੇ ਪੁੱਟੇ ਗਏ ਆ ਤੇ ਚਾਰੇ ਪਾਸੇ ਪੈੜਾਂ ਵਹਿੰਦੇ ਆ, ਤੇ ਪਰ ਗੁਰੂ ਦਾ ਪਿਆਰਾ ਜਿਹੜਾ ਲੈ ਕੇ ਗੁਰੂ ਦਾ ਆਸਰਾ ਭਾਈ ਕੀ ਡਰੋਲੀ ਪਹੁੰਚ ਜਾਂਦਾ ਹੈ, ਗੁਰੂ ਸਾਹਿਬ ਜੀ ਨੂੰ ਮੱਥਾ ਟੇਕਦਾ ਹੈ। ਗੁਰੂ ਸਾਹਿਬ ਜੀ ਸੀਨੇ ਦੇ ਨਾਲ ਲਾਉਂਦੇ ਆ ਕਿ ਬਿਧੀ ਚੰਦਾ ਤੂੰ ਧੰਨ ਹੈ। ਇਸੇ ਤਰ੍ਹਾਂ ਦੂਜਾ ਘੋੜਾ ਜਿਹੜਾ ਉਹ ਇੱਕ ਟੇਵੇ ਲਾਉਣ ਵਾਲਾ, ਪੱਤਰੀ ਵੇਖਣ ਵਾਲਾ, ਉਹ ਬਿਧੀ ਚੰਦ ਬਣ ਕੇ ਉਹ ਦੂਸਰਾ ਘੋੜਾ ਗੁਲਬਾਗ ਲੈ ਕੇ ਆਉਂਦਾ ਹੈ। ਇਹ ਹੈ ਗੁਰੂ ਪਿਆਰਿਆਂ ਦਾ ਇਤਿਹਾਸ। ਇਤਿਹਾਸ ਬੜਾ ਲੰਮਾ ਹੈ, ਸਮਾਂ ਮੰਗਦਾ ਹੈ, ਇਸ ਵਾਸਤੇ ਇੰਨੀ ਸੇਵਾ ਪ੍ਰਵਾਨ ਕਰਨੀ। ਤੁਹਾਡੀ ਸੇਵਾ ਕਰ ਰਿਹਾ ਸੀ ਭਾਈ ਕਿਰਪਾਲ ਸਿੰਘ ਜੀ ਮਾੜੀ ਮੁਸਤਫਾ, ਭਾਈ ਅੰਮ੍ਰਿਤਪਾਲ ਸਿੰਘ ਜੀ ਨਈਆਂ ਵਾਲਾ, ਭਾਈ ਅਨਮੋਲ ਸਿੰਘ ਜੀ ਭੁੱਚੋ ਮੰਡੀ, ਦਾਸ ਨਛੱਤਰ ਸਿੰਘ ਕਵੀਸ਼ਰੀ, ਜਥਾ ਮਹਿਮਾ ਸਰਜਾ। ਬਖਸ਼ੋ ਆਗਿਆ, ਬੁਲਾਓ ਫਤਿਹ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਜੀ ਨਛੱਤਰ ਸਿੰਘ ਮਹਿਮਾ ਸਰਜਾ, ਬਹੁਤ ਬਹੁਤ ਧੰਨਵਾਦ ਹੈ। ਐਦੂੰ ਗਾਹਾਂ 10 ਮਿੰਟਾਂ ਲਈ ਬਲਦੇਵ ਸਿੰਘ ਫੁੱਲ ਆਪਣਾ ਵਿਚਾਰ ਰੱਖਣਗੇ। ਬਲਦੇਵ ਸਿੰਘ ਫੁੱਲ। ਬੇਨਤੀ ਵੀ ਹੈ ਜਥੇ ਨੂੰ ਵੀ ਅਗਲੀ ਵਾਰ ਤੋਂ ਜਦੋਂ ਵੀ ਆਉਣ, ਸੈਕਟਰੀ ਜਿਹੜਾ ਮਰਜ਼ੀ ਹੋਵੇ, ਸਦੇਹਾਂ ਆਇਆ ਕਰੋ, ਕਿਉਂਕਿ ਬਲਦੇਵ ਸਿੰਘ ਨੂੰ ਆਦਤ ਹੈ ਇਹ ਵੀ ਆ ਕੇ ਮਤਲਬ 4 ਵਜੇ, 3 ਵਜੇ ਆ ਜਾਂਦਾ, ਫਿਰ ਸਮਾਂ ਨਹੀਂ ਹੁੰਦਾ। ਘੰਟਾ ਘੰਟਾ ਮਤਲਬ ਜਥੇ ਦਾ ਟਾਈਮ ਸੀਗਾ, ਜਿੰਨੇ ਅੱਧੇ ਅੱਧੇ ਘੰਟੇ 'ਚ ਰਹਿ ਗਏ ਨੇ। ਸੋ ਬੇਨਤੀ ਹੈ ਭਾਈ, ਜਥੇ ਨੂੰ ਸਮਾਂ ਰਹਿੰਦਿਆਂ ਨਾਂ ਲਿਖਾਇਆ ਕਰੋ। ਸੋ ਇੱਕ ਬੇਨਤੀ, ਜ਼ਰੂਰੀ ਬੇਨਤੀ ਹੈ ਮਾਈਆਂ ਨੂੰ ਵੀ ਕਿਸੇ ਮਾਈ ਦਾ ਬੱਚਾ ਹੈ ਛੋਟਾ ਜਿਹਾ ਰੁਲ ਗਿਆ ਤੇ ਉਹ ਸਟੇਜ ਤੇ ਕਿਰਪਾ ਕਰਕੇ ਆ ਕੇ ਲੈ ਜਾਣ। ਸੋ ਮਾਈਆਂ ਨੂੰ ਬੇਨਤੀ। ਠੀਕ ਹੈ ਜੀ, ਲੈ ਗਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਗਲਾ ਜਥਾ ਬਿੱਕਰ ਸਿੰਘ ਜੀ ਕੜਾਕਾ ਦਾ ਹੈ। ਜਥੇ ਨੂੰ ਬੇਨਤੀ ਹੈ ਵੀ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਵਾਹਿਗੁਰੂ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਜੀ, ਆਪ ਬੜੇ ਵਡਭਾਗੇ ਹੋ, ਧੰਨਤਾ ਦੇ ਯੋਗ, ਵਧਾਈ ਦੇ ਪਾਤਰ ਹੋ, ਜਿਹੜੇ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਗੁਰੂ ਹਰਰਾਏ ਸਾਹਿਬ ਦੇ ਇਸ ਆਗਮਨ ਪੁਰਬ ਨੂੰ ਬੜੀ ਚੜ੍ਹਦੀ ਕਲਾ ਤੇ ਧੂਮਧਾਮ ਨਾਲ ਮਨਾਉਂਦੇ ਹੋ। ਸੋ ਸਮਾਂ ਆਪਣੇ ਕੋਲ 10 ਕੁ ਮਿੰਟ ਹੈ, ਉਹਦੇ ਵਿੱਚ 2 ਕੁ ਮਿੰਟ ਦੀ ਕਵਿਤਾ ਬੱਚਿਆਂ ਦੀ ਤੇ 5 ਮਿੰਟ ਮੈਂ ਲੈਕਚਰ ਨਹੀਂ ਕਰਨਾ, ਕੋਈ ਰੁਪਈਆ ਨਹੀਂ ਬੋਲਣਾ। ਸੋ ਇਸ ਕਰਕੇ ਕਿਉਂਕਿ ਸਮਾਂ ਬਹੁਤ ਘੱਟ ਹੈ ਤੇ ਇੱਕੋ ਹੀ ਤੁਹਾਡੇ ਸਾਹਮਣੇ ਵਾਰ ਬਾਬਾ ਅਜੀਤ ਸਿੰਘ ਦੀ ਪੇਸ਼ ਕਰਕੇ ਸਮਾਪਤੀ ਵੱਲ ਵਧਾਂਗੇ। ਤਾਂ ਬੱਚੀਆਂ, ਇਹ ਛੋਟੀਆਂ ਛੋਟੀਆਂ ਬੱਚੀਆਂ, ਇਹ ਆਪਣਾ ਇਤਿਹਾਸ ਦੇ ਨਾਲ ਪਿਆਰ ਰੱਖ ਰਹੀਆਂ। ਕਹਿੰਦੀਆਂ, "ਪਾਪਾ, ਅਸੀਂ ਬਾਬਾ ਨਾ ਕੈਨੇਡਾ ਜਾਣਾ, ਨਾ ਰੂਸ ਜਾਣਾ ਤੇ ਨਾ ਕੋਈ ਵੀਜ਼ਾ ਲਵਾਉਣਾ।" ਮੈਂ ਕਿਹਾ, "ਫੇਰ ਕੀ ਕਰੋਗੇ?" ਕਹਿੰਦੀ, "ਸਾਨੂੰ ਤੁਹਾਡੇ ਵਰਗਾ ਢਾਡੀ ਜਥਾ ਬਣਾ ਦਿਓ ਤੇ ਅਸੀਂ ਗਾਇਆ ਕਰਾਂਗੇ।" ਲਓ, ਬੱਚੀਆਂ ਆਪਣੀ ਇੱਛਾ ਦੇ ਮੁਤਾਬਕ ਇੱਕ ਕਵਿਤਾ ਪੇਸ਼ ਕਰ ਰਹੀਆਂ ਨੇ ਤੇ ਆਪਣੇ ਬੱਚਿਆਂ ਨੂੰ ਆਪਾਂ ਸਤਿਕਾਰ ਦੇਵਾਂਗੇ ਤਾਂ ਬੱਚੇ ਕੱਲ੍ਹ ਨੂੰ ਵੱਡੇ ਵੱਡੇ ਢਾਡੀ ਰਾਗੀ ਬਣਨਗੇ। ਤੇ ਜੇ ਆਪਾਂ ਆਪਣੀ ਕੌਮ ਦੇ ਬੱਚਿਆਂ ਨੂੰ ਨਾ ਸੰਭਾਲਿਆ ਤੇ ਅੱਜ ਇਹ ਨਸ਼ਿਆਂ ਵੱਲ ਜਾਣਗੇ। ਇਹਨਾਂ ਬੱਚਿਆਂ ਨੂੰ ਸਿੱਖਿਆ ਦੇਣ ਵਾਸਤੇ ਆਪਾਂ ਲੈ ਕੇ ਆਏ ਹਾਂ ਕਿ ਅੱਜ ਕੱਲ੍ਹ ਦੇ ਬੱਚਿਆਂ ਨੂੰ ਦੇਖ ਕੇ ਇਸ ਪਾਸੇ ਵੱਲ ਨੂੰ ਪ੍ਰਫੁੱਲਤ ਹੋਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਨਾਮ ਗੁਰਲੀਨ ਤੇ ਹਰਲੀਨ ਕੌਰ ਹੈ। ਅਸੀਂ ਬਠਿੰਡਾ ਤੋਂ ਆਈਆਂ ਹਾਂ। ਅੱਜ ਅਸੀਂ ਤੁਹਾਨੂੰ ਸਾਰਿਆਂ ਨੂੰ ਦੋ ਕਵਿਤਾ ਸੁਣਾਉਣ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਹੋ ਸ਼ੇਰ ਬਹਾਦਰ ਦੁੱਲੇ, ਬਿਲਕੁਲ ਨਾ ਘਬਰਾਇਓ। ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਤੁਸੀਂ ਹੋ ਗੋਬਿੰਦ ਸਿੰਘ ਦੇ ਜਾਏ ਦਾਦਾ ਤੇਗ ਬਹਾਦਰ, ਦਿੱਲੀ ਦੇ ਵਿੱਚ ਸੀਸ ਵਾਰਿਆ ਬਣ ਕੇ ਹਿੰਦ ਦੀ ਚਾਦਰ। ਇਸ ਕੌਮ ਨੂੰ ਕੁਰਬਾਨੀ ਨੂੰ ਅੱਗੇ ਹੋਰ ਵਧਾਇਓ, ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਤੁਸੀਂ ਹੋ ਉਸ ਕੌਮ ਦੇ ਵਾਰਸ ਜੋ ਕੰਬੇ ਨਾ ਡੋਲੇ, ਤੇਗਾਂ ਦੇ ਵਿੱਚੋਂ ਬਲਦੇ ਵੀ ਸਤਨਾਮ ਹੀ ਬੋਲੇ। ਇਸ ਕੌਮ ਨੂੰ ਕੁਰਬਾਨੀ ਦਾ ਜਜ਼ਬਾ ਨਵਾਂ ਸਿਖਾਇਓ, ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਤੁਸੀਂ ਹੋ ਨਿੱਕੀਆਂ ਨਿੱਕੀਆਂ ਜਿੰਦਾਂ ਸਾਕਾ ਵੱਡਾ ਕਰਨਾ, ਰਹਿੰਦੀ ਦੁਨੀਆ ਤਿੱਕਰ ਕਰਦੀ ਇਸਨੇ ਯਾਦ ਹੈ ਕਰਨਾ। ਨਵਾਂ ਕੋਈ ਇਤਿਹਾਸ ਰਚ ਕੇ ਇਸ ਦੁਨੀਆ 'ਚੋਂ ਜਾਇਓ, ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਪੁਰਜਾ ਪੁਰਜਾ ਕੱਟ ਜੇ ਭਾਵੇਂ ਅੱਖ 'ਚੋਂ ਨੀਰ ਨਾ ਚੋਵੇ, ਸਿਰ ਜਾਂਦਾ ਤਾਂ ਬੇਸ਼ੱਕ ਜਾਵੇ, ਸਿਰ ਨੀਵਾਂ ਨਾ ਹੋਵੇ। ਪਿਓ ਦਾਦੇ ਦੀ ਆਨ ਸ਼ਾਨ ਨੂੰ ਕਿਧਰੇ ਦਾਗ ਨਾ ਲਾਇਓ, ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਲੱਖਾਂ ਲਾਲਚ ਦੇਵੇ ਸੂਬਾ ਕਿਧਰੇ ਢੋਲ ਨਾ ਜਾਣਾ, ਜਾਨੋਂ ਵੱਧ ਕੇ ਪਿਆਰੀ ਸਿੱਖੀ ਇਸ ਨੂੰ ਦਾਗ ਨਾ ਲਾਉਣਾ। ਮਰਦੇ ਦਮ ਤੱਕ ਇਸ ਸਿੱਖੀ ਨੂੰ ਸਾਹਾਂ ਨਾਲ ਨਿਭਾਇਓ, ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਲੱਖਾਂ ਲਾਡ ਲਡਾ ਕੇ ਦਾਦੀ ਖੂਬ ਸਜਾਈ ਜੋੜੀ, ਲਾੜੀ ਮੌਤ ਵਿਆਹੁਣ ਦੀ ਖਾਤਰ ਅੱਜ ਚੜ੍ਹਨਾ ਏ ਘੋੜੀ। ਬੱਚਿਓ, ਅੱਜ ਤੁਸੀਂ ਮੌਤ ਦੀ ਰਾਣੀ ਨੂੰ ਹੱਸ ਹੱਸ ਕੇ ਪਰਨਾਇਓ, ਸੂਬੇ ਦੇ ਦਰਬਾਰ 'ਚ ਜਾ ਕੇ।